ਕੋਡੀ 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 ਹਾਂਜੀ ਸੱਚੀ ਸਾਰਿਆਂ ਨੂੰ ਤੇ ਅੱਜ ਮੈਂ ਇਹ ਵੀਡੀਓ ਉਹਨਾਂ ਲੋਕਾਂ ਦੇ ਪਾ ਰਿਆਂ ਜਿਹੜਾ ਸਾਡੇ ਖਿਲਾਫ ਸੰਦੀ ਦੇ ਕੇਸ ਬਾਰੇ ਕੁਝ ਵੀ ਆ ਫੇਸਬੁਕ ਤੇ ਇਹ ਸ਼ੋਸ਼ਨ ਵੀਡੀਓ ਦੇ ਕੁਝ ਬੋਲ ਰਿਹਾ ਕੋਈ ਕੁਝ ਪਾ ਰਿਹਾ ਕੋਈ ਕੁਝ ਪਾ ਰਿਹਾ ਤੇ ਕੋਈ ਕੇ ਨੂੰ ਚਿਹਰਾ ਦੋਗਲਾ ਬੰਦਾ ਉਹ ਉਹ ਨਿਕਲੇ ਆ ਦੂਲੇ ਤੁਸੀਂ ਨਿਕਲੇ ਆ ਜਿਹੜਾ ਪ੍ਰਭੂਆਂ ਜਿੰਦਾ ਸੀ ਉਹਨਾਂ ਦਾ ਭਰਾ ਭਰਾ ਆ ਜਦੋਂ ਇਸ ਦੁਨੀਆ ਚ ਚਲੇ ਗਿਆ ਨਾ ਤੁਨੀ ਤਾਂ ਕਦੀ ਉਹਦੇ ਪ੍ਰਵਾਹ ਵਾਲੇ ਹੈ ਜਾਂ ਉਹ ਇਨਸਾਫ ਵਾਸਤੇ ਇੱਕ ਪੋਚੀ ਪਾਈ ਅੱਜ ਜਿਹੜੇ ਖੜਨਾ ਮੋਢੇ ਮੋਢਾ ਲਾ ਖੜੇ ਆ ਇਹ ਤੋਂ ਇਹਨਾਂ ਨੂੰ ਭੰਡ ਰਹੇ ਆ ਉਹ ਬੰਦਾ ਇਦਾਂ ਆ ਬੰਦਾ ਇਦਾਂ ਆ ਸਾਡੀ ਅੱਜ ਜੋ ਵੀ ਸੰਦੀਪ ਦੀ ਸੰਦੀ ਹੈਲਪ ਕੇਸ ਵਿੱਚ ਸਾਡਾ ਅੰਕਲ ਬੋਸ ਬਲਜੀ ਸਿੰਘ ਕੁਆਰਿਆ ਪੂਰੀ ਜਦੋਂ ਸੰਦੀਪ ਦੁਨੀਆ ਗਿਆ ਆ ਉਹ ਸਾਨੂੰ ਪਤਾ ਅਸੀਂ ਉਹ ਟਾਈਮ ਕਿੰਦਾ ਕੱਢਿਆ ਹੁਣ ਉਹ ਟਾਈਮ ਕਿਦਾਂ ਕੱਢ ਰਹੀ ਆ ਅਸੀਂ ਕਿੰਨਾ ਸ਼ਰਕ ਕੀਤਾ ਕਿੰਨਾ ਕਰ ਰਹੇ ਆ ਪਰ ਸਾਡੇ ਆਹ ਟਾਈਮ ਵਿੱਚ ਇੱਕ ਬੰਦਾ ਸਾਹਮਣੇ ਖੜਾ ਜਿਹੜਾ ਕੇਸੇ ਵਿੱਚ ਵੀ ਸਾਡੀ ਹੈਲਪ ਕਰਦਾ ਪੂਰੀ ਸਾਨੂੰ ਹੋਸਾ ਦੇ ਰਿਹਾ ਓਨਕਾ ਬਲਜੀ ਸਿੰਘ ਸੰਧੂਆ ਤਨੂਦ ਅਸੇ ਲੋਨੀ ਵੀ ਅੰਕਲ ਵੀ ਆ ਆ ਕਰਿਆ ਆ ਕਰਿਆ ਤੂੰ ਲੋਕ ਨੂੰ ਭਰਾ ਰਹੇ ਆ ਤੁਹਾਨੂੰ ਪਤਾ ਸੰਦੀਪ ਭਰਾਵਾਂ ਨੂੰ ਪਤਾ ਆ ਜੇ ਅੰਕਲ ਕਹੇ ਮੇਰਾ ਸੰਦੀਪ ਮੈਂ ਪੁੱਤ ਨਾ ਉਹਨੇ ਪੁੱਤ ਬਣਾਇਆ ਵੀ ਆ ਤੇ ਆਪਣਾ ਪੁੱਤ ਆਪਣਾ ਫਰਜ਼ੂਨ ਪੁਰਾਣੂ ਬਾ ਰਿਆ ਅੱਜ ਦੇਖਣਾ ਅਹੀਂ ਪੂਰੇ ਸੰਦੀਪ ਫੈਮਿਲੀ ਅਹੀਂ ਅੰਕਲ ਦੇ ਅੱਖਾਂ ਮੀਂਹ ਕਿੰਨਾਂ ਫੱਲੇ ਨੇ ਇਹ ਤੇ ਬਾਕੀ ਸਾਰੇ ਅਪੀਲ ਕਰਦਾ ਆ ਭਰਾਵਾਂ ਨੂੰ ਜਿਹਨੇ ਸੰਦੀਪ ਨੂੰ ਚੋਹਵਾਲੇ ਜਿਹਨੇ ਫੈਣ ਤੁਹਿਆ ਸਾਡਾ ਸਾਥ ਦੋ ਜਿਹਦਾ ਪਹਿਲਾਂ ਦਿੱਤਾ ਆ ਉਹ ਤੁਹਾਡਾ ਹਿਸਾਬ ਜਿਹਦੇ ਦਿਨੇ ਸਾਨੂੰ ਬਹੁਤ ਹੌਸਲਾ ਮਿਲਦਾ ਆ ਇਹਦੇ ਕੁੱਤੇ ਪੰਮ ਦੇ ਆ ਇਹਨਾਂ ਪੰਕੀ ਜਾਂਦੇ ਆ ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਦੀ ਪਰ ਮੈਂ ਇਹ ਬੁੱਢਾ ਮੈਂ ਤਾਂ ਸਾਰਾ ਸਮਝਾਇਆ ਤੁਸੀਂ ਜੋ ਮਰਜ਼ੀ ਪਾਈ ਜੋ ਮਰਜ਼ੀ ਲਿਖੀ ਜਾਓ ਠੀਕ ਆ ਇਹ ਸਾਨੂੰ ਪਤਾ ਆ ਸੰਦੀ ਸਾਰਾ ਪ੍ਰਵਾਹ ਪਤਾ ਆ ਕੋਣ ਬੰਦਾ ਕੀ ਕਰ ਰਿਹਾ ਅੱਜ ਤਾਂ ਅਜ ਤੀ ਨਾ ਅੰਕਲ ਦੇ ਬਲਜੀ ਸੰਧੂ ਦੇ ਅਈ ਕੰਮ ਕਿੱਝ ਕੀ ਕਰਦੇ ਨੇ ਜਿਨੋਬਨ ਦਾ ਹਨੋਸਲ ਧੀਆ ਤੇ ਨਾਲ ਆਪ ਟੈਨਸ਼ਨ ਲੈ ਗਏ ਆਪਣਾ ਟਾਈਮ ਕੱਢ ਗਏ ਸਾਡਾ ਨਹੀਂ ਨਹੀਂ ਜਾਂਦਾ ਯਾ ਰੇ ਸਾਮ ਦਾ ਖੜਾ ਜਾਂ ਚਲੋ ਹੋਲੀ ਕਲਬਾਂ ਵਾਲੇ ਆ ਮੈਟਰੋ ਵਾਲੇ ਬੈਨਕੂ ਵਾਲੇ ਇੰਗਲੈਂਡ ਤੋਂ ਜਿਹੜੇ ਪਹਿਲਾਂ ਖੜੇ ਸੀ ਅੱਜ ਵੀ ਖੜੇ ਆ ਅੱਜ ਵੀ ਸਾਡੀ ਹੈਲਪ ਕਰ ਰਹੀ ਆ ਤੇ ਤੁਸੀਂ ਅੱਜ ਤੁਹਾਨੂੰ ਦੱਸਿਓ ਲੋਨ ਨਹੀਂ ਕਿ ਤੁਸੀਂ ਫੇਸਬੁਕ ਪਾਓ ਉਹਦੇ ਅਕਾ ਲਈ ਪਦਾਨਾਮ ਕਰ ਦਾਂਗੇ ਤੇ ਮੈਂ ਸਾਰੇ ਪਰਮਪੀਲ ਕਰਦਾ ਜਿੰਨੇ ਪਰੋਂ ਚ ਜੋ ਵਾਲੇ ਫੈਨ ਥੋੜਾ ਸਾਥ ਦੋ ਇਦਾਂ ਇਹਨਾਂ ਦੀ ਨਾ ਕਰੋ ਪ੍ਰਵਾਹ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਦੀ ਕੁਛ ਲਿਖਦੇ ਕਈ ਕੁਛ ਲਿਖ ਰਹੇ ਆ ਸਾਨੂੰ ਪਤਾ ਅੰਕਹਾੜੀ ਕੀ ਕਰ ਰਿਹਾ ਇਹਦੀ ਪਿੱਛੇ ਨਾ ਕਿਹੜਾ ਕੌਨਫੀ ਕੀਤੀ ਸੀ ਉਹਦਾ ਮੈਂ ਅੱਜ ਜਵਾਬ ਦਿੰਦਾ ਆ ਕਹਿੰਦੇ ਵੇਖੋ ਗੱਡੀ ਲੈ ਲਿਓ ਉਹ ਆ ਗੱਡੀ ਅੰਕਲ ਨੇ ਜੋ ਉਹ ਕਲਬਾਂ ਵਾਲੇ ਜਿਹਨੇ ਜਿੰਨੇ ਵੀ ਆਂ ਇੰਗਲੈਂਡ ਤੋਂ ਵੀ ਕਿਹੜਾ ਤੋਂ ਸਾਰੇ ਉਹਨਾਂ ਦਾ ਮਾਨੇ ਉਹ ਗੱਡੀ ਨੂੰ ਬਹੁਤ ਛੋਟੀ ਕਰਦੀ ਆ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਬੱਚਿਆਂ ਲਈ ਕੀਤਾ ਉਹਦੇ ਕੀਤਾ ਪਰਵਾਸ ਤੇ ਅੱਜ ਵੀ ਕਰ ਰਹੇ ਆ ਤੁਸੀਂ ਜਲਦੀ ਸੋਚ ਸੋਚਿਆ ਕੋਈ ਅੰਕਲ ਵੀ ਜਾਂ ਜਿਹਦੇ ਪੜ੍ਹਾਉਣ ਹਾਜੂ ਖੜੇ ਨਾਲ ਇਹਨਾਂ ਕਰ ਸਕਦੇ ਆ ਸਾਨੂੰ ਪਤਾ ਹੁੰਦੀ ਪਤਾ ਪਰਿਵਾਰ ਨੂੰ ਪਿਸਾਲੀ ਕੀ ਕਰ ਰਿਹਾ ਤੇ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਜਿਹਨੇ ਸੰਦੀਪ ਚੌਂ ਵਾਲੇ ਆ ਤੁਸੀਂ ਤਾਂ ਪਹਿਲਾਂ ਸਾਥਤਾ ਇਦਾਂ ਸਾਡੇ ਸਾਥ ਦਿਓ। ਮੰਮੀ ਆਪਣੇ ਭਰਾ ਦਾ ਇਨਸਾਫ ਲੈ ਸਕੀ ਹੈ। ਧੰਨਵਾਦ ਜੀ। ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।